ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸੁਣਾਓ, ਸਭ ਠੀਕ ਠਾਕ? I hope so ਕਿ ਸਾਰੇ ਜਣੇ ਬਹੁਤ ਵਧੀਆ ਹੀ ਹੋਵੋਗੇ। ਤੇ ਅੱਜ ਮੀਂਹ ਪੈਣ ਡਿਆ ਏ। ਵੈਸੇ ਤਾਂ ਰੁਕ ਗਿਆ ਸੀ, ਸਵੇਰ ਦਾ ਧੁੱਪ ਚੜ੍ਹ ਗਈ ਸੀ ਤੇ ਹੁਣ ਪੈਣ ਲੱਗ ਗਿਆ ਮੀਂਹ ਫੇਰ ਦੁਬਾਰਾ। ਕੱਲ੍ਹ ਪਰਸੋਂ ਦਾ ਮੀਂਹ 2-3 ਦਿਨ ਹੋ ਗਏ ਕਾਫੀ ਪੈ ਰਿਹਾ ਸੀ ਤੇ ਫਿਰ ਅਸੀਂ ਸਲਾਹ ਜਿਹੀ ਬਣਾਈ ਸੀ ਵੀ ਪੂੜੇ ਕੱਢ ਲਈਏ, ਕਿਉਂਕਿ ਸੁੱਕਾ ਸਾਡਾ ਸਾਉਣ ਬਿਲਕੁਲ ਹੀ ਸੁੱਕਾ ਚਲਾ ਗਿਆ। ਉਦੋਂ ਵੀ ਸਲਾਹਾਂ ਬਣਾਉਂਦੇ ਆਉਂਦਿਆਂ ਬਸ ਐਵੇਂ ਹੀ ਲੰਘ ਗਿਆ। ਤੇ ਹੁਣ ਅਸੀਂ ਕੱਲ੍ਹ ਪਰਸੋਂ ਦੇ ਕਹਿ ਰਹੇ ਸੀ ਵੀ ਕਾਫੀ ਮੀਂਹ ਪੈ ਰਿਹਾ। ਵੈਸੇ ਤਾਂ ਮੀਂਹ ਜਿਹੜੇ ਹਾਲਾਤ ਚੱਲ ਰਹੇ ਨੇ ਨਹੀਂ ਗਾ ਚੰਗਾ, ਕਿਉਂਕਿ ਕਾਫੀ ਤੁਹਾਨੂੰ ਪਤਾ ਹੈ ਗੁਰਦਾਸਪੁਰ ਸਾਈਡ 'ਤੇ ਉੱਧਰਲੇ ਜ਼ਿਲ੍ਹਿਆਂ 'ਚ ਕਾਫੀ ਪਾਣੀ ਪੂਣੀ ਆ ਚੁੱਕਿਆ। ਤੇ ਇਸ ਕਰਕੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੋਈ ਹੈ, ਜਿੱਧਰ ਵੀ ਕੋਈ ਨੁਕਸਾਨ ਹੋ ਰਿਹਾ ਪਾਣੀ ਕਰਕੇ, ਨਾ ਹੀ ਪਰਮਾਤਮਾ ਇਹੋ ਜਿਹਾ ਕੋਈ ਨੁਕਸਾਨ ਕਿਸੇ ਦਾ ਕਰੇ ਤੇ ਸਾਰੇ ਬਚੇ ਰਹਿਣ। ਤੇ ਬਾਕੀ ਚਲੋ, ਅੱਜ ਹੁਣ ਕਾਫੀ ਧੁੱਪ ਚੜ੍ਹ ਗਈ ਸੀ, ਪਹਿਲਾਂ ਸਾਨੂੰ ਇਹ ਸੀ ਵੀ ਮੌਸਮ ਠੀਕ ਨਹੀਂ ਗਾ, ਤੇ ਹੁਣ ਅਸੀਂ ਫੇਰ ਬੱਦਲ ਹੋ ਗਿਆ ਤੇ ਮੀਂਹ ਪੈਣ ਲੱਗ ਗਿਆ। ਹੁਣ ਅਸੀਂ ਅੱਜ ਬਣਾਉਣ ਲੱਗੇ ਹਾਂ ਖੀਰ ਪੂੜੇ। ਇੱਥੇ ਪਹਿਲਾਂ ਚਾਹ ਛਕਣ ਲੱਗੇ ਹਾਂ ਤੇ ਤਿਆਰੀ ਤਿਊਰੀ ਹੋ ਗਈ ਹੈ ਇੱਕ ਵਾਰ ਹੁਣ, ਤੇ ਖੀਰ ਖੂਰ ਰੱਖ ਆਏ ਹਾਂ ਅਸੀਂ ਅੰਦਰ ਇੱਕ ਵਾਰ ਉਬਾਲਾ ਦਵਾ ਕੇ, ਤੇ ਹੁਣ ਬਸ ਗੁੜ ਗੜ ਭਿਓਇਆ ਤੇ ਹੁਣ ਬਸ ਕੱਢਦੇ ਹਾਂ। ਇੱਕ ਵਾਰ ਚਾਹ ਛਕ ਲਈਏ ਉਸ ਤੋਂ ਬਾਅਦ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਲਾਸਟ ਤੱਕ ਜ਼ਰੂਰ ਦੇਖਿਓ, ਤੇ ਰੈਸਿਪੀ ਕਿਵੇਂ ਦੀ ਲੱਗੇਗੀ ਇਹ ਵੀ ਜ਼ਰੂਰ ਦੱਸਿਓ, ਤੇ ਕਿਸ ਤਰੀਕੇ ਨਾਲ ਅਸੀਂ ਇਹ ਬਣਾਉਂਦੇ ਹਾਂ ਖੀਰ ਪੂੜੇ ਉਹ ਵੀ ਦੇਖ ਕੇ ਤੁਸੀਂ ਜ਼ਰੂਰ ਸਾਨੂੰ ਦੱਸਿਓ ਵੀ ਵਧੀਆ ਬਣਦੇ ਨੇ ਜਾਂ ਕਿਵੇਂ ਬਣਦੇ ਨੇ। ਤੁਸੀਂ ਵੀ ਆਪਣਾ ਤਰੀਕਾ ਜ਼ਰੂਰ ਸ਼ੇਅਰ ਕਰਿਓ। ਤੇ ਲਓ ਜੀ, ਕਰਦੇ ਹਾਂ ਹੁਣ ਆਪਾਂ ਵੀਡੀਓ ਅੱਗੇ ਸ਼ੁਰੂ ਚਾਹ ਪੀ ਕੇ। ਬੱਦਲ ਵੀ ਆ ਰਿਹਾ ਚੜ੍ਹਿਆ। ਹਾਂ, ਤੇ ਲਓ ਜੀ, ਇੱਧਰ ਦੁੱਧ ਰੱਖ ਲਿਆ ਸੀ ਆਪਾਂ 4 ਕਿੱਲੋ ਅੱਜ, ਤੇ ਗਰਮ ਕਰਕੇ ਰੱਖ ਲਿਆ ਸੀ ਸਵੇਰੇ, ਕਿਉਂਕਿ ਸਾਨੂੰ ਇਹ ਸੀ ਵੀ ਖਰਾਬ ਨਾ ਹੋ ਜਾਏ, ਕਿਉਂਕਿ ਸਲਾਹ ਪਹਿਲਾਂ ਹੀ ਸੀ ਸਾਡੀ ਵੀ ਦੁਪਹਿਰਾਂ ਤੋਂ ਬਾਅਦ ਪੂੜੇ ਬਣਾਉਣੇ ਨੇ। ਤੇ ਇੱਥੇ ਭਾਜੀ ਭੱਠੀ ਦੀ ਤਿਆਰੀ ਕਰ ਰਹੇ ਨੇ। ਭੱਠੀ ਭਾਜੀ ਨੇ ਲਾਤੀ ਹੈ ਤੇ ਗੈਸ ਨੀਚੇ ਪਏ ਸੀਗੇ, ਸਿਲੰਡਰ ਵਗੈਰਾ ਉਹ ਚੱਕ ਕੇ ਲਿਆਂਦੇ ਨੇ ਭਾਜੀ ਨੇ, ਤੇ ਚੁੱਲ੍ਹਾ ਵੀ ਥੱਲਿਓਂ ਚੁੱਕ ਕੇ ਲਿਆਂਦਾ। ਤੇ ਉਸ ਤੋਂ ਬਾਅਦ ਭੱਠੀ ਵਗੈਰਾ ਐਡਜਸਟ ਕਰਕੇ ਤੇ ਸੈੱਟ ਕਰਕੇ ਸਾਨੂੰ ਚਲਾ ਕੇ ਦੇ ਤੀ ਹੈ। ਤੇ ਉਸ ਤੋਂ ਬਾਅਦ ਅਸੀਂ ਦੁੱਧ ਹੁਣ ਰੱਖਣ ਲੱਗੇ ਹਾਂ ਗਰਮ। ਗਰਮ ਕੀ, ਯਾਨੀ ਕਿ ਗਰਮ ਤਾਂ ਪਹਿਲਾਂ ਹੀ ਕਰ ਲਿਆ ਸੀ, ਹੁਣ ਬਸ ਖੀਰ ਬਣਾਉਣ ਦੀ ਤਿਆਰੀ ਕਰਨ ਲੱਗੇ ਹਾਂ। ਇੱਥੇ ਇੱਕ ਵਾਰ ਖੀਰ ਨੂੰ ਉਬਾਲਾ ਬੂਲਾ ਦਵਾ ਦਾਂਗੇ ਤੇ ਉਸ ਤੋਂ ਬਾਅਦ ਅੰਦਰ ਗੈਸ 'ਤੇ ਰੱਖ ਦਾਂਗੇ। ਤੇ ਫਿਰ ਇੱਥੇ ਆਪਾਂ ਤਿਆਰੀ ਕਰ ਲਾਂਗੇ ਅੱਗੇ ਦੀ ਪੂੜੇ ਬਣਾਉਣ ਦੀ। ਤੇ ਇੱਥੇ ਚੌਲ ਵਗੈਰਾ ਛੱਟ ਲਏ ਨੇ ਤੇ ਧੋ ਧੂ ਕੇ ਰੱਖ ਲਾਂਗੇ, ਕਿਉਂਕਿ ਤੁਹਾਨੂੰ ਪਤਾ ਭੱਠੀ 'ਤੇ ਤਾਂ ਝੱਟ ਪੱਟ ਉਬਾਲਾ ਆ ਜਾਣਾ ਦੁੱਧ ਨੂੰ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਆਪਾਂ ਚੌਲ ਵਗੈਰਾ ਪਾ ਦਾਂਗੇ। ਤੇ ਮੌਸਮ ਬਹੁਤ ਹੀ ਠੰਡਾ ਹੋ ਗਿਆ ਸੀ ਇੱਕੋ ਦਮ। ਪਹਿਲਾਂ ਐਨ ਖਰੀ ਧੁੱਪ ਨਿਕਲ ਆਈ ਸੀ, ਖੜ੍ਹਿਆ ਵੀ ਨਹੀਂ ਸੀ ਜਾ ਰਿਹਾ ਬਿਲਕੁਲ ਧੁੱਪੇ।
ਤੇ ਹੁਣ ਥੋੜ੍ਹੀ ਥੋੜ੍ਹੀ ਹਵਾ ਚੱਲਣ ਲੱਗ ਗਈ ਹੈ ਤਾਂ ਮੌਸਮ ਵੀ ਬਿਲਕੁਲ ਠੰਡਾ ਹੋ ਗਿਆ ਤੇ ਬੱਦਲ ਕਾਫੀ ਚੜ੍ਹਿਆ ਆ ਰਿਹਾ ਸੀ ਤੇ ਸਾਨੂੰ ਲੱਗ ਹੀ ਰਿਹਾ ਸੀ ਵੀ ਮੀਂਹ ਪਏਗਾ। ਤੇ ਲਓ ਜੀ, ਇੱਧਰ ਆਪਾਂ ਦੁੱਧ ਰੱਖਤਾ ਤੇ ਦੁੱਧ ਨੂੰ ਉਬਾਲਾ ਵੀ ਪੈ ਚੱਲਾ। ਤੇ ਉਸ ਤੋਂ ਬਾਅਦ ਆਪਾਂ ਇੱਥੇ ਚੌਲ ਧੋਤੇ ਹੋਏ ਪਾ ਤੇ ਨੇ, ਚੰਗੀ ਤਰ੍ਹਾਂ ਚੁੱਕ ਕੇ ਸਾਫ਼ ਕਰ ਲਏ ਸੀ। ਤੇ ਉਸ ਤੋਂ ਬਾਅਦ ਚੌਲ ਪਾ ਕੇ ਤੇ ਫਿਰ ਆਪਾਂ ਇਹਨੂੰ ਥੋੜ੍ਹੀ ਕੁ ਦੇਰ ਉਬਾਲਾ ਦਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਚੀਨੀ ਵੀ ਐਡ ਕਰਕੇ ਤੇ ਚੰਗੀ ਤਰ੍ਹਾਂ ਨਾਲ ਉਬਾਲਾ ਦਵਾ ਕੇ ਫਿਰ ਅੰਦਰ ਗੈਸ 'ਤੇ ਰੱਖ ਦਿੰਦੇ ਹਾਂ। ਤੇ ਤੁਸੀਂ ਵੀ ਸਾਰੇ ਜਣੇ ਦੱਸਿਓ ਜ਼ਰੂਰ ਵੀ ਕਿੰਨੇ ਕਿੰਨੇ ਇਸ ਵਾਰ ਆਪਣੇ ਖੀਰ ਪੂੜੇ ਬਣਾ ਕੇ ਖਾ ਲਏ ਨੇ। ਤੇ ਕਿਉਂਕਿ ਸਾਉਣ ਦੇ ਵਿੱਚ ਕਾਫੀ ਟਾਈਮ ਹੋ ਗਿਆ ਸੀ, ਭਾਜੀ ਯਾਨੀ ਕਿ ਦਿਓਰ ਮੇਰੇ ਕਹਿ ਰਹੇ ਸੀਗੇ, ਉਹ ਆਏ ਹੋਏ ਨੇ ਬਾਹਰੋਂ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਮੈਂ ਵੀਡੀਓਜ਼ 'ਚ ਦੱਸਿਆ ਹੋਇਆ। ਤੇ ਉਹ ਜਦੋਂ ਬਾਹਰ ਸੀਗੇ ਉਦੋਂ ਵੀ ਕਹਿਣ ਡਏ ਸੀ ਵੀ ਜਦੋਂ ਮੈਂ ਆਇਆ ਤੇ ਮੈਨੂੰ ਖੀਰ ਪੂੜੇ ਬਣਾ ਕੇ ਖਵਾਇਓ। ਤੇ ਲਓ ਜੀ, ਇੱਥੇ ਫਿਰ ਅੱਜ ਅਸੀਂ ਸੋਚਿਆ, ਸਾਉਣ ਵੈਸੇ ਉਂਝ ਹੀ ਲੰਘ ਗਿਆ ਕਿਉਂਕਿ ਗਰਮੀ ਗੁਰਮੀ ਕਾਫੀ ਸੀ, ਟਾਈਮ ਜਿਹਾ ਨਹੀਂ ਸੀ ਲੱਗ ਰਿਹਾ ਕੁਛ ਹੋਰ, ਘਰ ਦੇ ਝੰਜਟਾਂ 'ਚ ਕੋਈ ਸਮਝ ਹੀ ਨਹੀਂ ਸੀ ਆ ਰਹੀ। ਕਈ ਵਾਰ ਦੁੱਧ ਨਹੀਂ ਸੀ ਰੱਖਦੇ, ਕਈ ਵਾਰ ਕੁਛ, ਮਤਲਬ ਐਵੇਂ ਹੀ ਕੋਈ ਨਾ ਕੋਈ ਬਹਾਨੇ ਨਾਲ ਵੀ ਬਣ ਨਹੀਂ ਸੀ ਰਿਹਾ ਕੰਮ ਖੀਰ ਪੂੜਿਆਂ ਦਾ। ਤੇ ਹੁਣ ਅਸੀਂ ਸੋਚਿਆ ਵੀ ਚੱਲ 2-3 ਦਿਨ ਤੋਂ ਵੈਸੇ ਮੀਂਹ ਪੈ ਰਿਹਾ ਸੀ, ਮੌਸਮ ਠੰਡਾ ਹੋਇਆ ਤਾਂ ਉੱਦਣ ਵੀ ਨਾ ਕੋਈ ਧਿਆਨ 'ਚ ਆਈ। ਤੇ ਫਿਰ ਅਸੀਂ ਆਖਿਆ ਦੁੱਧ ਹੁਣ ਇੱਕ ਦਿਨ ਰੱਖ ਲਈਏ। ਤੇ ਉੱਧਰੋਂ ਅੱਜ ਸਵੇਰੇ ਦੁੱਧ ਰੱਖ ਲਿਆ ਤੇ ਉੱਧਰੋਂ ਧੁੱਪ ਚੜ੍ਹ ਗਈ। ਬਹੁਤ ਮਨ ਜਿਹਾ ਤਾਂ ਖਰਾਬ ਹੋ ਗਿਆ ਇੱਕ ਵਾਰ ਵੀ ਧੁੱਪ ਬਹੁਤ ਜ਼ਿਆਦਾ ਤੇਜ਼ ਚੜ੍ਹ ਗਈ ਹੈ, ਵੀ ਹੁਣ ਦੁਪਹਿਰਾਂ ਵੇਲੇ ਕੰਮ ਕਿਵੇਂ ਕਰਾਂਗੇ। ਪਰ ਫਿਰ ਉਂਝ ਬੱਦਲ ਜਿਹਾ ਬਣ ਗਿਆ ਸੀਗਾ। ਤੇ ਇੱਥੇ ਸਾਰੇ ਛੋਟੇ ਮੋਟੇ ਜਣੇ ਲੱਗੇ ਹੋਏ ਨੇ, ਸਭ ਜਣੇ ਹੈਲਪ ਕਰਾਉਣ। ਤੇ ਜਸਨੂਰ ਕਹਿੰਦਾ ਮੈਂ ਵੀ ਆਪਣਾ ਯੋਗਦਾਨ ਪਾ ਦਾਂ, ਮੈਨੂੰ ਤੁਸੀਂ ਐਵੇਂ ਨਾ ਕਹਿਓ ਵੀ ਫ੍ਰੀ 'ਚ ਖਾ ਲਏ ਨੇ। ਤੇ ਇੱਥੇ ਹੱਸ ਰਿਹਾ ਸੀ। ਤੇ ਫਿਰ ਉਹਨੇ ਗੁੜ ਗੜ ਕੁੱਟ ਕੇ ਅਸੀਂ ਗਰਮ ਪਾਣੀ 'ਚ ਹੀ ਪਾ ਤਾ ਸੀ। ਤੇ ਓਨਾ ਚਿਰ ਮੀਂਹ ਵੀ ਪੈਣ ਲੱਗ ਗਿਆ ਸੀ। ਤੇ ਇੱਧਰ ਚੌਲਾਂ ਨੂੰ ਤੇ ਦੁੱਧ ਨੂੰ ਆ ਗਿਆ ਉਬਾਲਾ ਤੇ ਉਸ ਤੋਂ ਬਾਅਦ ਇੱਥੇ ਆਪਾਂ ਚੀਨੀ ਵਗੈਰਾ ਐਡ ਕਰ ਦਾਂਗੇ। ਵੈਸੇ ਤਾਂ ਪੇਕੇ ਮੇਰੇ ਜਦੋਂ ਪੂੜੇ ਬਣਾਉਂਦੇ ਨੇ, ਉਸ ਟਾਈਮ ਖੀਰ 'ਚ ਚੀਨੀ ਨਹੀਂ ਪਾਉਣ ਦਿੰਦੇ ਡੈਡੀ, ਫਿੱਕੀ ਹੋਈ ਬਣਾਉਂਦੇ ਹੁੰਦੇ ਨੇ। ਕਹਿੰਦੇ ਹੁੰਦੇ ਨੇ ਵੀ ਕਿਉਂਕਿ ਪੂੜਿਆਂ ਦੇ ਵਿੱਚ ਕਾਫੀ ਮਿੱਠਾ ਹੁੰਦਾ, ਵੀ ਖੀਰ ਦੇ ਵਿੱਚ ਚੀਨੀ ਨਹੀਂ ਪਾਉਣੀ। ਪਰ ਤੁਹਾਨੂੰ ਪਤਾ ਅੱਜ ਕੱਲ੍ਹ ਥੋੜ੍ਹਾ ਜਿਹਾ ਬੱਚਿਆਂ ਦਾ ਟੇਸਟ ਜਿਵੇਂ ਕਿ ਵਧੀਆ ਨਹੀਂ ਲੱਗਦਾ ਕਈਆਂ ਨੂੰ ਫਿੱਕਾ ਖਾਣਾ, ਇਸ ਕਰਕੇ ਇਹ ਹੋ ਜਾਂਦਾ ਵੀ ਚੱਲ ਜੇ ਕਿਸੇ ਨੇ ਪੂੜੇ ਨਾਲ ਨਾ ਵੀ ਖੀਰ ਖਾਣੀ ਹੋਵੇ, ਇਕੱਲੀ ਖਾਣੀ ਹੋਵੇ, ਤਾਂ ਉਸ ਤਰੀਕੇ ਆਪਾਂ ਇਕੱਲੀ 'ਚ ਮਿੱਠਾ ਪਾ ਦਿੰਦੇ ਹਾਂ ਤੇ ਤਾਂ ਕਰਕੇ ਪਾ ਤਾ ਸੀ। ਤੇ ਲਓ ਜੀ, ਇਹਨੂੰ ਉਬਾਲਾ ਪੈ ਗਿਆ ਤੇ ਹੁਣ ਆਪਾਂ ਅੰਦਰ ਰਸੋਈ ਦੇ ਵਿੱਚ ਖੀਰ ਗੈਸ 'ਤੇ ਰੱਖਤੀ ਹੈ। ਇੱਥੇ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਰਿੱਝੀ ਜਾਏਗੀ। ਤੇ ਮੰਮੀ ਚਾਹ ਬਣਾ ਰਹੇ ਸੀਗੇ। ਤੇ ਇੰਨਾ ਕੁ ਕੰਮ ਅਸੀਂ ਚਾਹ ਤੋਂ ਪਹਿਲਾਂ ਪਹਿਲਾਂ ਆਪਣਾ ਕਰਕੇ ਖੀਰ ਵਗੈਰਾ ਰੱਖਤੀ ਸੀ। ਉਸ ਤੋਂ ਬਾਅਦ ਅਸੀਂ ਛਕੀ ਚਾਹ ਤੇ ਚਾਹ ਚੂਹ ਪੀਣ ਤੋਂ ਬਾਅਦ ਫਿਰ ਅਸੀਂ ਲੱਗ ਗਏ ਸੀ ਆਪਣੇ ਕੰਮ 'ਤੇ। ਸਾਨੂੰ ਇਹ ਸੀ ਵੀ ਕਿਉਂਕਿ ਟਾਈਮ ਲੱਗ ਜਾਣਾ ਪੂੜੇ ਬਣਾਉਣ ਨੂੰ, ਇਸ ਕਰਕੇ ਪਹਿਲਾਂ ਚਾਹ ਚੂਹ ਪੀ ਕੇ ਇੱਕ ਵਾਰ ਕੈਮ ਸ਼ੈਮ ਜਿਹੇ ਹੋ ਜਾਈਏ। ਤੇ ਲਓ ਜੀ, ਇੱਥੇ ਮਟਰਾਂ ਤੇ ਬਿਸਕੁਟਾਂ ਨਾਲ ਚਾਹ ਪੀ ਰਹੇ ਹਾਂ। ਓਨਾ ਚਿਰ ਮੀਂਹ ਵੀ ਕਾਫੀ ਆ ਗਿਆ ਸੀ, ਵਾਹਵਾ ਝੱਟ ਜਿਹੀ ਲਾ ਗਿਆ ਪੈ ਪੂ ਕੇ। ਤੇ ਇੱਥੇ ਲੰਘ ਰਹੀ ਸੀ ਬੱਸ। ਮੈਂ ਕਿਹਾ ਮੈਂ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਾਂ। ਬਿਲਕੁਲ ਰੋਡ ਦੇ ਉੱਪਰ ਹੀ ਆਪਣੇ ਸੜਕ ਦੇ ਬੱਸਾਂ ਲੰਘਦੀਆਂ ਨੇ।
ਘੰਟੇ ਘੰਟੇ, ਡੇਢ ਡੇਢ, ਦੋ ਦੋ ਘੰਟੇ ਬਾਅਦ ਬੱਸਾਂ ਆਈ ਜਾਂਦੀਆਂ ਨੇ, ਸਿੱਧੀਆਂ ਪਟਿਆਲੇ ਨੂੰ ਜਾਂਦੀਆਂ ਨੇ। ਬਹੁਤ ਸੌਖਾ ਆਪਾਂ ਨੂੰ ਤਾਂ, ਯਾਨੀ ਕਿ ਕੋਈ ਵੀ ਦਿੱਕਤ ਨਹੀਂ ਗੀ ਇੱਥੇ ਪਿੰਡ ਦੇ ਵਿੱਚ। ਵਧੀਆ ਪਿੰਡ ਦੇ ਵਿੱਚ ਬੱਸਾਂ ਵਗੈਰਾ ਆਉਂਦੀਆਂ ਨੇ, ਹਰ ਇੱਕ ਸਹੂਲਤ ਪਿੰਡ ਦੇ ਵਿੱਚ ਹੈਗੀ ਹੈ ਤਕਰੀਬਨ। ਪਹਿਲਾਂ ਸਾਡੇ ਵਿਆਹਾਂ ਤੋਂ ਦੱਸਦੇ ਹੁੰਦੇ ਨੇ, ਪਹਿਲਾਂ 25-30 ਸਾਲ ਪਹਿਲਾਂ ਦੀਆਂ ਗੱਲਾਂ, ਵੀ ਕਾਫੀ ਪਿਛੜੇ ਪਿੰਡ ਸੀਗੇ ਇੱਧਰਲੇ। ਅਤੇ ਹੁਣ ਤਾਂ ਜਿਉਂ ਜਿਉਂ, ਕਹਿੰਦੇ ਨਹੀਂ ਹੁੰਦੇ, ਅੱਗੇ ਅੱਗੇ ਪੀੜ੍ਹੀ ਅਗਲੀ ਆਈ ਜਾ ਰਹੀ ਹੈ, ਤਿਉਂ ਤਿਉਂ ਤਰੱਕੀ ਵੀ ਕਾਫੀ ਹੋਈ ਜਾ ਰਹੀ ਹੈ ਪਿੰਡਾਂ ਦੇ ਵਿੱਚ, ਕਿਉਂਕਿ ਇੱਥੇ ਨਦੀਆਂ ਪੈਂਦੀਆਂ ਨੇ ਇੱਕ ਦੋ। ਇੱਕ ਨਦੀ ਪੈਂਦੀ ਹੈ ਡਾਂਗਰੀ ਅਤੇ ਉਹ ਘੱਗਰ ਦੇ ਨਾਲ ਜੁੜਦੀ ਹੈ, ਇਸ ਕਰਕੇ ਉਹਦੇ ਉੱਪਰ ਪੁਲ ਨਹੀਂ ਸੀ ਪਹਿਲਾਂ ਹੁੰਦਾ ਅਤੇ ਤਾਂ ਕਰਕੇ ਇਹਨਾਂ ਪਿੰਡਾਂ ਨੂੰ ਕੋਈ ਰਾਹ ਵਗੈਰਾ, ਕੋਈ ਖੇੜਾ ਜਾਂ ਕੋਈ ਚੀਜ਼ ਨਹੀਂ ਸੀ ਲੱਗੀ ਹੋਈ। ਅਤੇ ਹੁਣ ਉਹ ਨਦੀ ਦੇ ਉੱਪਰ ਯਾਨੀ ਕਿ ਪੁਲ ਬਣਾ ਤਾ ਸੀ। ਇੱਕ ਬਾਬਾ ਜੀ ਹੁੰਦੇ ਸੀ, ਬਾਬਾ ਇੰਦਰ, ਇੱਥੇ ਸਾਡੇ ਡੇਰਾ ਗੁਰਦੁਆਰਾ ਸਾਹਿਬ ਬਣਿਆ ਉਹਦਾ, ਉੱਥੇ ਪੁਲ ਦੇ ਨਾਲ ਹੀ, ਅਤੇ ਉਹਨਾਂ ਨੇ ਇਹ ਸੇਵਾ ਸੰਭਾਲੀ ਸੀ। ਕਹਿੰਦੇ ਨੇ ਵੀ ਉਹਨਾਂ ਨੇ ਉਹ ਪੁਲ ਬੰਨ੍ਹਤਾ ਸੀ ਅਤੇ ਉਸ ਤੋਂ ਬਾਅਦ ਇੱਥੇ ਬੱਸਾਂ ਵਗੈਰਾ ਵੀ ਲੱਗ ਗਈਆਂ ਨੇ ਪਿੰਡ ਦੇ ਵਿੱਚ। ਜਦੋਂ ਨੂੰ ਅਸੀਂ ਆਏ ਹਾਂ ਤਾਂ ਕਾਫੀ ਤਰੱਕੀ ਹੋ ਗਈ ਸੀ ਇਸ ਪਿੰਡ ਦੇ ਵਿੱਚ ਅਤੇ ਕਾਫੀ ਵਾਰ ਇਹ ਪਾਣੀ ਦੀ ਮਾਰ ਹੇਠ ਆਉਂਦਾ ਇਹ ਪਿੰਡ ਵੀ, ਅਤੇ ਪਰ ਹੁਣ ਤਾਂ ਬਹੁਤ ਬਚਾਅ ਹੈ। ਮੈਨੂੰ 13-14 ਸਾਲ ਹੋ ਗਏ ਵਿਆਹੀ ਨੂੰ ਸੁੱਖ ਨਾਲ, ਅਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਉਦੋਂ ਦਾ ਇੱਕ ਵਾਰ ਪਾਣੀ ਆਇਆ ਸੀ ਜਿਹੜਾ 23 'ਚ, ਪਤਾ ਨਹੀਂ 22 'ਚ ਜਾਂ 23 'ਚ, ਜਦੋਂ ਵੀ ਆਇਆ ਸੀ, ਉਹ ਵਾਲਾ ਪਾਣੀ ਆਇਆ ਸੀ। ਉਹ ਵੀ ਘਰਾਂ ਦੇ ਅੰਦਰ ਐਂਟਰ ਨਹੀਂ ਸੀ ਕੀਤਾ। ਨਾ ਵਾਹਿਗੁਰੂ ਸੱਚੇ ਪਾਤਸ਼ਾਹ ਇਹੋ ਜਿਹੀ ਕੋਈ ਨੌਬਤ ਲਿਆਵੇ, ਕਿਉਂਕਿ ਹੁਣ ਵੀ ਜਿਵੇਂ ਦੇਖ ਰਹੇ ਹਾਂ ਵੀ ਕਾਫੀ ਬੁਰਾ ਹਾਲ ਹੈ ਗੁਰਦਾਸਪੁਰ, ਫਾਜ਼ਿਲਕਾ ਸਾਈਡ ਹੈ ਨਾ, ਡੇਰਾ ਬਾਬਾ ਨਾਨਕ ਵਾਲੀ ਸਾਈਡ ਕਾਫੀ ਪਾਣੀ ਆਏ ਨੇ। ਪਰਮਾਤਮਾ ਉਹਨਾਂ ਨੂੰ ਵੀ ਤੰਦਰੁਸਤੀਆਂ ਦੇਵੇ ਅਤੇ ਠੱਲ੍ਹ ਪਾਵੇ ਪਾਣੀ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਸਭ 'ਤੇ ਚੜ੍ਹਦੀ ਕਲਾ ਰੱਖੇ। ਬਹੁਤ ਮਨ ਕਈ ਵਾਰ ਖਰਾਬ ਹੋ ਜਾਂਦਾ ਜਦੋਂ ਵੀਡੀਓਜ਼ ਦੇਖਦੇ ਹਾਂ, ਪਰ ਕਹਿੰਦੇ ਨਹੀਂ ਹੁੰਦੇ, ਕੁਦਰਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਬਹੁਤ ਜਾਨਵਰ ਵਿਚਾਰੇ ਰੁੜ ਰੁੜ ਕੇ ਜਾ ਰਹੇ ਨੇ, ਬਹੁਤ ਘਰਾਂ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਇੰਨੀਆਂ ਇੰਨੀਆਂ ਕੋਠੀਆਂ ਡਿੱਗੀ ਜਾ ਰਹੀਆਂ ਨੇ। ਆਪਾਂ ਇੱਕ ਅੱਜ ਕੱਲ੍ਹ ਕਮਰਾ, ਇੱਕ ਬਾਥਰੂਮ ਜਾਂ ਕੋਈ ਚੀਜ਼ ਹੀ ਬਣਾਉਣੀ ਹੋਵੇ ਤਾਂ ਕਿੰਨੀ ਮਿਹਨਤ ਅਤੇ ਕਿੰਨਾ ਪੈਸਾ ਲੱਗਦਾ। ਤੁਸੀਂ ਹਿਸਾਬ ਲਾਓ ਵੀ ਜਿੰਨਾ ਬੰਦਾ ਇੰਨਾ ਕੁਛ ਬਰਬਾਦੀ ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਹੋ ਰਹੀ ਹੈ, ਉਹਨਾਂ ਦਾ ਧੰਨ ਜਿਗਰਾ ਜਿਹੜੇ ਉਹ ਸਹਿ ਰਹੇ ਨੇ। ਬਸ ਵਾਹਿਗੁਰੂ ਹੀ ਇਸ ਮੁਸੀਬਤ ਤੋਂ ਸਭ ਨੂੰ ਬਚਾ ਕੇ ਰੱਖੇ। ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਹੈ ਵੀ ਇਸ ਪਾਣੀ ਦੀ ਮਾਰ ਨੂੰ ਠੱਲ੍ਹ ਪਾਵੇ ਥੋੜ੍ਹੀ ਜਿਹੀ, ਸਭ ਦਾ ਨੁਕਸਾਨ ਹੋਣੋਂ ਬਚ ਜੇ। ਅਤੇ ਲਓ ਜੀ, ਇੱਧਰ ਗੁੜ ਜਿਹੜਾ ਸੀ ਆਪਣਾ ਭਿੱਜ ਗਿਆ ਸੀ ਗਰਮ ਪਾਣੀ 'ਚ ਅਤੇ ਉਸ ਤੋਂ ਬਾਅਦ ਆਪਾਂ ਉਹਨੂੰ ਛਾਣ ਲਿਆ ਸੀ। ਛਾਣ ਕੇ ਚੰਗੀ ਤਰ੍ਹਾਂ ਨਾਲ ਫਿਰ ਆਪਾਂ ਆਟਾ ਘੋਲ ਲਿਆ ਸੀ ਛਾਣ ਕੇ। ਅਤੇ ਜਿੰਨਾ ਵੀ ਤੁਸੀਂ ਰੱਖਣਾ ਆਪਣਾ, ਤੁਸੀਂ ਦੇਖ ਹੀ ਲਈ ਸੀ ਕੰਸਿਸਟੈਂਸੀ, ਇੰਨੀ ਕੁ ਕੰਸਿਸਟੈਂਸੀ ਰੱਖਣੀ ਆ ਆਪਾਂ ਆਟੇ ਦੀ, ਨਾ ਜ਼ਿਆਦਾ ਮੋਟਾ ਕਰਨਾ ਅਤੇ ਨਾ ਜ਼ਿਆਦਾ ਪਤਲਾ। ਅਤੇ ਥੋੜ੍ਹਾ ਜਿਹਾ ਮਿੱਠਾ ਸੋਡਾ ਐਡ ਕੀਤਾ ਸੀ। ਅਤੇ ਉਸ ਤੋਂ ਬਾਅਦ ਮੰਮੀ ਵੀ ਇੱਥੇ ਦੇਖਣ ਆ ਗਏ ਸੀ ਵੀ ਕੀ ਕਰ ਰਹੀਆਂ ਨੇ। ਅਤੇ ਲਓ ਜੀ, ਇੱਥੇ ਘੋਲ ਆਪਣਾ ਹੋ ਗਿਆ ਪੂੜਿਆਂ ਵਾਸਤੇ ਤਿਆਰ ਅਤੇ ਭੱਠੀ ਵੀ ਤਿਆਰ ਹੈ।
ਤੇ ਖੀਰ ਬਣ ਚੁੱਕੀ ਹੈ। ਖੀਰ ਨੂੰ ਉਬਾਲੇ ਬੂਲੇ ਪੈ ਗਏ ਸੀ, ਖੀਰ ਸਗੋਂ ਜ਼ਿਆਦਾ ਹੀ ਗਾੜ੍ਹੀ ਹੋ ਗਈ ਹੈ। ਤੇ ਇੱਥੇ ਆਪਾਂ ਇਸ ਘੋਲ ਦੇ ਵਿੱਚ ਸੌਂਫ ਐਡ ਕਰਾਂਗੇ। ਸੌਂਫ ਦਾ ਇਹ ਥੋੜ੍ਹਾ ਜਿਹਾ ਪਾਊਡਰ ਬਣਾਇਆ ਹੋਇਆ, ਉਹੀ ਐਡ ਕਰ ਲਿਆ। ਸੌਂਫ ਹੈ ਨਹੀਂ ਸੀਗੀ ਤੇ ਸੌਂਫ ਦਾ ਪਾਊਡਰ ਹੀ ਐਡ ਕਰ ਲਾਂਗੇ, ਉਹਦੇ ਨਾਲ ਟੇਸਟ ਜਿਹਾ ਵਧੀਆ ਆ ਜਾਂਦਾ। ਤੇ ਲਓ ਜੀ, ਇੱਥੇ ਦਰਾਣੀ ਜਠਾਣੀ ਨੇ ਕਰ ਲਈ ਹੈ ਤਿਆਰੀ ਪੂਰੀ ਤੇ ਦਿਓਰ ਦੀ demand ਤੇ ਅੱਜ ਬਣ ਰਹੇ ਨੇ ਪੂੜੇ। ਤੇ ਸਰਦਾਰ ਜੀ ਅੱਜ ਵੈਸੇ ਘਰ ਨਹੀਂ ਗੇ ਤੇ ਗਏ ਹੋਏ ਨੇ, ਆ ਜਾਣਗੇ ਰਾਤ ਤੱਕ। ਤੇ ਉੱਧਰੋਂ ਮੌਸਮ ਵੀ ਠੰਡਾ ਹੋ ਗਿਆ ਤੇ ਡੈਡੀ ਨੀਚੇ ਚੱਕੀ 'ਚ ਸਨ ਤੇ ਇੱਥੇ ਸਾਰੇ ਦੂਜੇ ਜਿਹੜੇ ਆਪਣੇ ਜੀ ਨੇ ਆਲੇ ਦੁਆਲੇ ਘੁੰਮ ਫਿਰ ਰਹੇ ਨੇ। ਗੁੰਜਨ ਹੈ, ਮੰਮੀ ਹੈ, ਪਿਊਸ਼ ਹੈ, ਨੂਰ ਹੈ, ਚਾਚੀ ਨੂਰ ਦੀ, ਚਾਚੂ, ਸਾਰੇ ਇੱਥੇ ਹੀ ਨੇ। ਤੇ ਲਓ ਜੀ, ਇੱਥੇ ਹੁਣ ਆਪਾਂ ਪਹਿਲਾ ਪੂੜਾ ਪਾ ਚੁੱਕੇ ਹਾਂ ਆਪਣਾ ਤਵੇ ਦੇ ਉੱਪਰ, ਸਰ੍ਹੋਂ ਦੇ ਤੇਲ ਦੇ ਨਾਲ ਬਣਾਉਣੇ ਨੇ। ਤੇ ਜਿਨ੍ਹਾਂ ਨੇ ਇਹ ਰੈਸਪੀ ਪਹਿਲਾਂ ਟਰਾਈ ਕੀਤੀ ਹੋਈ ਹੈ, ਜਿਹੜੇ ਜਿਹੜੇ ਬਣਾਉਂਦੇ ਨੇ ਉਹ ਦੱਸਿਓ ਵੀ ਸਹੀ ਤਰੀਕਾ ਹੈ ਜਾਂ ਕਿਵੇਂ ਤੁਸੀਂ ਬਣਾਉਂਦੇ ਹੋ। ਸਾਡਾ ਤਾਂ ਆਹੀ ਤਰੀਕਾ, ਅਸੀਂ ਇਸੇ ਤਰੀਕੇ ਨਾਲ ਬਣਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਪੂੜਾ ਬਹੁਤ ਸੋਹਣਾ ਸੀ ਪਹਿਲਾ ਪਿਆ, ਬਸ ਪਲਟਣ ਲੱਗਿਆ ਥੋੜ੍ਹੀ ਜਿਹੀ ਮੈਂ ਕਾਹਲ ਕਰ ਗਈ, ਥੋੜ੍ਹਾ ਜਿਹਾ ਕੱਚਾ ਸੀ ਅਤੇ ਮੈਂ ਪਲਟ ਦਿੱਤਾ ਅਤੇ ਨਾਲ ਦੀ ਨਾਲ ਪੂੜਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ। ਅਤੇ ਫਿਰ ਸਾਰੇ ਕਹਿਣ ਲੱਗ ਗਏ ਵੀ ਪਹਿਲਾ ਪੂੜਾ ਜਿਹੜਾ ਉਹ ਖਰਾਬ ਹੀ ਹੁੰਦਾ। ਅਤੇ ਚਲੋ ਜੀ, ਆਪਾਂ ਇੱਥੇ ਪਲਟਾਂਗੇ ਹੁਣ। ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਖਰਾਬ ਹੋ ਗਿਆ, ਕੱਚਾ ਸੀ ਮੇਰਾ, ਬਸ ਮੈਂ ਧਿਆਨ ਨਹੀਂ ਦਿੱਤਾ ਇੱਕੋ ਦਮ। ਮੈਨੂੰ ਇਹ ਸੀ ਵੀ ਕਾਫੀ ਦੇਰ ਦੀ ਭੱਠੀ ਚੱਲ ਰਹੀ ਹੈ, ਵੀ ਤਵਾ ਗਰਮ ਹੋ ਗਿਆ, ਇਸ ਕਰਕੇ ਮੈਂ ਬਸ ਨਾਲ ਦੀ ਨਾਲ ਪਲਟਤਾ। ਚਲੋ ਜੀ, ਇਹ ਆਪਣਾ ਬਣਿਆ ਪਹਿਲਾ ਪੂੜਾ ਕੁਛ ਇਸ ਤਰੀਕੇ ਦਾ। ਅਤੇ ਹੁਣ ਅੱਗੇ ਅੱਗੇ ਬਸ ਫਿਰ ਅਸੀਂ ਝੱਟ ਲਾਤੀ ਸੀ ਅਤੇ ਫਟਾਫਟ ਸਾਰੇ ਪੂੜੇ ਆਪਾਂ ਕੱਢ ਲਏ ਸੀ। ਅਤੇ ਦਿਓਰ ਮੇਰੇ ਨੂੰ ਬਹੁਤ ਚਾਅ ਸੀ ਪੂੜੇ ਖਾਣ ਦਾ, ਕਾਫੀ ਦਿਨਾਂ ਦੇ ਕਹਿ ਰਹੇ ਸੀ ਵੀ ਪੂੜੇ ਬਣਾ ਲਓ, ਪੂੜੇ ਬਣਾ ਲਓ, ਬਸ ਕਦੀ ਮੌਸਮ ਨਹੀਂ ਸੀ ਸੈੱਟ, ਤੁਹਾਨੂੰ ਜਿਵੇਂ ਮੈਂ ਦੱਸਿਆ ਵੀ ਇਹ ਕੋਈ ਕਾਰਨ ਸੀਗੇ ਵੀ ਜਦੋਂ ਅਸੀਂ ਨਹੀਂ ਬਣਾਏ। ਅਤੇ ਅੱਜ ਸਾਡਾ ਮੂਡ ਬਸ ਬਣ ਗਿਆ ਵੀ ਚਲੋ ਅੱਜ ਪੂੜੇ ਬਣਾ ਹੀ ਲੈਂਦੇ ਹਾਂ, ਵੀ ਮੌਸਮ ਠੀਕ ਹੈ। ਅਤੇ ਲਓ ਜੀ, ਪਹਿਲਾ ਪੂੜਾ ਬਣ ਕੇ ਹੋ ਚੁੱਕਿਆ ਤਿਆਰ। ਅਤੇ ਉਸ ਤੋਂ ਬਾਅਦ ਬਸ ਫਿਰ ਅਸੀਂ ਦਰਾਣੀ ਜਠਾਣੀ ਲੱਗ ਗਈਆਂ ਸੀ ਫਟਾਫਟ ਤਵੇ 'ਤੇ ਪੂੜੇ ਪਾਉਣ। ਅਤੇ ਇੱਥੇ ਨੂਰ ਦੀ ਅਤੇ ਪਿਊਸ਼ ਦੀ ਮਸਤੀ ਚੱਲਦੀ ਰਹਿੰਦੀ ਹੈ, ਲੜਾਈਆਂ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਦਾ ਸਾਰਾ ਕੁਛ ਆਪਸ 'ਚ ਚੱਲੀ ਜਾਂਦਾ। ਅਤੇ ਲਓ ਜੀ, ਅਸੀਂ ਨਾਲ ਦੀ ਨਾਲ ਥੋੜ੍ਹੀ ਜਿਹੀ ਕੀਤੀ ਭੱਠੀ ਤੇਜ਼ ਅਤੇ ਮੈਂ ਕਿਹਾ ਫਟਾਫਟ ਕਰ ਲਈਏ, ਬੈਠਣਾ ਵੀ ਔਖਾ ਹੋ ਜਾਂਦਾ ਇੰਨਾ ਟਾਈਮ ਤਾਂ। ਅਤੇ ਇੱਥੇ ਫਟਾਫਟ ਅਸੀਂ ਪੂੜੇ ਕੱਢ ਕੁੱਢ ਕੇ ਫਿਰ ਪਹਿਲਾਂ ਤਾਂ ਸੋਚਿਆ ਵੀ ਸਾਰੇ ਇਕੱਠੇ ਕੱਢ ਲਈਏ, ਫਿਰ ਇਕੱਠੇ ਹੀ ਛਕਾਂਗੇ, ਪਰ ਫਿਰ ਇਹ ਹੋ ਗਿਆ ਵੀ ਚੱਲ ਨਾਲ ਦੀ ਨਾਲ ਗਰਮ ਗਰਮ ਜਿਹਨੇ ਜਿਹਨੇ ਖਾਣੇ ਨੇ ਉਹ ਖਾਈ ਜਾਓ। ਪਹਿਲਾਂ ਡੈਡੀ ਜੀ ਦੀ ਥਾਲੀ ਲਾਈ ਅਤੇ ਡੈਡੀ ਹਜੇ ਥੱਲੇ ਸੀਗੇ, ਯਾਨੀ ਕਿ ਚੱਕੀ 'ਚ। ਅਤੇ ਕੁਛ ਸ਼ਾਮ ਦਾ ਟਾਈਮ ਹੋ ਗਿਆ ਸੀ, 5, 5, 5:30 ਦਾ ਟਾਈਮ, 4, 4:30, 5 ਵਜੇ, ਯਾਨੀ ਕਿ 5 ਕੁ ਦਾ ਟਾਈਮ ਹੋ ਹੀ ਗਿਆ ਸੀ। ਅਤੇ ਉਸ ਤੋਂ ਬਾਅਦ ਫਿਰ ਡੈਡੀ ਕਹਿੰਦੇ ਵੀ ਮੈਂ ਰਾਤ ਨੂੰ ਖਾਵਾਂਗਾ, ਮੈਂ ਹੁਣ ਨਹੀਂ ਖਾਣੇ ਹੈਗੇ। ਅਤੇ ਡੈਡੀ ਨੂੰ ਚਾਹ ਚੂਹ ਦੇ ਤੀ ਸੀ ਬਸ, ਫਿਰ ਡੈਡੀ ਨੇ ਹਜੇ ਖਾਧੇ ਨਹੀਂ। ਡੈਡੀ ਕਹਿੰਦੇ ਰੱਖ ਦਿਓ ਮੇਰੇ ਅਤੇ ਮੈਂ ਰਾਤ ਨੂੰ ਖਾਵਾਂਗਾ। ਅਤੇ ਮੈਂ ਨਾ ਉੱਪਰ ਕੁਰਸੀ 'ਤੇ ਬੈਠੇ ਬੈਠਿਆਂ ਥੋੜ੍ਹਾ ਜਿਹਾ ਜ਼ਿਆਦਾ ਨੀਵਾਂ ਲੱਗ ਰਿਹਾ ਸੀ ਭੱਠੀ ਮੈਨੂੰ, ਅਤੇ ਫਿਰ ਮੈਂ ਨੀਚੇ ਹੀ ਬੈਠ ਗਈ, ਪਰ ਨੀਚੇ ਬੈਠਾ ਨਹੀਂ ਜਾਂਦਾ ਕਿਉਂਕਿ ਆਪਰੇਸ਼ਨ ਜਿਹੇ ਹੋਏ ਨੇ ਇੱਕ ਦੋ, ਅਤੇ ਉਸ ਕਰਕੇ ਨਾ ਫਿਰ ਨਾ ਫਰਸ਼ 'ਤੇ ਨਹੀਂ ਬੈਠਾ ਜਾਂਦਾ ਐਵੇਂ। ਅਤੇ ਫਿਰ ਮੈਂ ਪੀੜ੍ਹੀ ਲਈ ਅਤੇ ਪੀੜ੍ਹੀ 'ਤੇ ਬੈਠੀ। ਅਤੇ ਲਓ ਜੀ, ਇੱਧਰ ਫਿਰ ਦਰਾਣੀ ਲੱਗ ਗਈ ਸੀ ਸਰਵ ਕਰਨ।
ਤੇ ਇੱਥੇ ਖੀਰ ਵੀ ਆਪਣੀ ਬਣ ਕੇ ਪੂਰੀ ਗਾੜ੍ਹੀ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਪਹਿਲਾਂ ਸੋਚਿਆ ਵੀ ਇਹ 'ਚ ਦੁੱਧ ਪਾ ਲਈਏ ਹੋਰ, ਮੈਂ ਕਿਹਾ ਨਹੀਂ ਵੀ ਫਿਰ ਦੁੱਧ ਨਹੀਂ, ਫਿਰ ਟੇਸਟ ਨਹੀਂ ਵਧੀਆ ਆਉਣਾ। ਬਹੁਤ ਸਵਾਦ ਲੱਗ ਰਹੀ ਸੀ ਗਾੜ੍ਹੀ ਗਾੜ੍ਹੀ ਜਿਹੀ, ਵੈਸੇ ਤਾਂ ਕੜਕ ਹੀ ਵਧੀਆ ਬਣਦੀ ਹੈ ਇਹ। ਤੇ ਲਓ ਜੀ, ਦਰਾਣੀ ਨੇ ਫਿਰ ਇੱਧਰ ਦਿਓਰ ਨੂੰ ਦੇ ਤੇ ਤੇ ਆਪਣੇ ਭਤੀਜੇ ਨੂੰ ਦੇ ਤੇ। ਇਹ ਮੇਰਾ ਦਿਓਰ ਹੈ ਪੰਜਾਬ ਸਿੰਘ। ਇਹਨਾਂ ਦੀ ਫਰਮਾਇਸ਼ 'ਤੇ ਅੱਜ ਖੀਰ ਪੂੜੇ ਬਣੇ ਨੇ ਸਪੈਸ਼ਲੀ। ਲਓ ਜੀ, ਇਹਨਾਂ ਨੇ ਵੀ ਛਕ ਲਏ ਨੇ। ਨੂਰ ਨੇ ਅੱਧਾ ਕੁ ਪੂੜਾ ਲਿਆ ਕਿਉਂਕਿ ਉਹ ਪੂੜਾ ਖਾਂਦਾ ਨਹੀਂ, ਬਹੁਤ ਘੱਟ ਖਾਂਦਾ, ਉਹਨੇ ਖੀਰ ਉਹਨੂੰ ਜ਼ਿਆਦਾ ਪਸੰਦ ਆ, ਉਹਦੀ ਫੇਵਰੇਟ ਹੈ। ਤੇ ਲਓ ਜੀ, ਇੱਧਰ ਗੁੰਜਨ ਤੇ ਪਿਊਸ਼ ਵੀ ਲੱਗੇ ਹੋਏ ਨੇ ਖਾਣ ਖੀਰ ਪੂੜੇ। ਤੇ ਉਸ ਤੋਂ ਬਾਅਦ ਮੈਂ ਵੀ ਲੱਗੀ ਹੋਈ ਹਾਂ ਬਣਾਉਣ, ਤੇ ਇੱਥੇ ਮੰਮੀ ਵੀ ਲੱਗੇ ਹੋਏ ਨੇ ਖਾਣ। ਮੰਮੀ ਨੂੰ ਸ਼ੂਗਰ ਹੈ, ਇਸ ਕਰਕੇ ਅਸੀਂ ਮੰਮੀ ਨੂੰ ਕਿਹਾ ਸੀ ਵੀ ਤੁਸੀਂ, ਮੰਮੀ ਕਹਿੰਦੇ ਮੈਂ ਨਹੀਂ ਖਾਣੇ। ਅਸੀਂ ਕਿਹਾ ਚਲੋ ਟੇਸਟ ਤਾਂ ਕਰ ਲਓ। ਫਿਰ ਇੱਕ ਪੂੜਾ ਮੰਮੀ ਨੇ ਖਾਧਾ ਤੇ ਨਾਲ ਥੋੜ੍ਹੀ ਜਿਹੀ ਮੰਮੀ ਨੂੰ ਖੀਰ ਦਿੱਤੀ ਸੀ ਤੇ ਮੰਮੀ ਨੇ ਵੀ ਖਾਧੇ। ਵੈਸੇ ਤਾਂ ਸਵਾਦ ਸਭ ਨੂੰ ਲੱਗਦੇ ਨੇ, ਪਰ ਸ਼ੂਗਰ ਵਾਲੇ ਪੇਸ਼ੈਂਟਾਂ ਨੂੰ ਬਹੁਤ ਔਖਾ ਹੋ ਜਾਂਦਾ ਹੈ। ਸ਼ੂਗਰ ਦੀ ਪ੍ਰੋਬਲਮ ਇਹੀ ਹੈ, ਕੋਈ ਚੀਜ਼ ਆਪਾਂ ਮਿੱਠੀ ਨਹੀਂ ਖਾ ਸਕਦੇ, ਕੁਛ ਨਹੀਂ ਖਾ ਸਕਦੇ, ਬਹੁਤ ਕੰਟਰੋਲ ਰੱਖਣਾ ਪੈਂਦਾ। ਮੈਨੂੰ ਪਤਾ ਨਹੀਂ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਕੰਟਰੋਲ ਜਾਂ ਸਬਰ ਦਿੰਦਾ ਕਿਸੇ ਨੂੰ, ਪਤਾ ਨਹੀਂ ਸਬਰ ਕਿਵੇਂ ਕੀਤਾ ਜਾਂਦਾ ਹੈ ਮਿੱਠੇ ਦਾ, ਬਹੁਤ ਔਖਾ ਕਰਨਾ। ਜਦੋਂ ਚੀਜ਼ ਸਾਹਮਣੇ ਬਣਦੀ ਹੋਵੇ ਤਾਂ ਫਿਰ ਤਾਂ ਬਿਲਕੁਲ ਹੀ ਬਿਲਕੁਲ ਹੀ ਨਹੀਂ ਸਬਰ ਹੁੰਦਾ। ਤੇ ਅੱਗੋਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਗੋਲ ਗੋਲ ਪੂੜੇ ਲੱਥ ਰਹੇ ਸੀ ਤੇ ਤਕਰੀਬਨ ਸਾਰੇ ਪੂੜੇ ਅਸੀਂ ਬਣਾ ਕੇ ਰੱਖ ਲਏ ਸੀ ਤੇ ਹੁਣ ਛਕਾਂਗੇ ਅਸੀਂ। ਤੇ ਆ ਜਾਓ ਫਿਰ ਦਿਖਾਉਂਦੀ ਹਾਂ ਤੁਹਾਨੂੰ ਮੈਂ ਛਕਦਿਆਂ ਦੀ ਵੀਡੀਓ, ਇੱਕ ਕਲਿੱਪ ਐਡ ਕੀਤੀ ਹੈ। ਮਿਲਦੇ ਹਾਂ ਅੱਗੇ।
ਸਾਰੇ ਪੂੜੇ ਹੋ ਗਏ ਨੇ ਖਤਮ, ਬਣ ਗਏ ਨੇ ਤੇ ਹੁਣ ਅਸੀਂ ਖਾਣ ਲੱਗੇ ਆ। ਤੇ ਲਵਪ੍ਰੀਤ ਲਿਆਉਣ ਡਈ ਹੈ ਹੁਣ ਪਾ ਕੇ। ਤੇ ਲਓ ਜੀ, ਚਾਚੀ ਜੀ ਬਣਾ ਦਿਓ, ਦੂਰ ਕਰਕੇ ਬਣਾ ਲਓ ਥੋੜੀ ਜਿਹੀ। ਤੇ ਲਓ ਜੀ, ਹੁਣ ਅਸੀਂ ਖਾਣ ਡਏ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਖੀਰ ਸਾਡੀ ਗਾੜ੍ਹੀ ਹੋ ਗਈ ਏ ਤੇ ਇੱਧਰ ਪੂੜੇ। ਹੁਣ ਤੁਹਾਨੂੰ ਖਾ ਕੇ ਵੀ ਵਿਖਾ ਦਿੰਨੇ ਆ, ਇੱਕ ਬਾਈਟ ਪਹਿਲਾਂ ਲੈ ਲਓ। ਆਪਣੇ ਮੂੰਹ ਮੀਆਂ ਮਿੱਠੂ ਨਹੀਂ ਬਣਿਆ ਜਾਂਦਾ। ਤੁਸੀਂ ਵੀ ਬਣਾ ਕੇ ਦੇਖਿਓ ਤਾਂ ਖਾ ਕੇ ਦੇਖਿਓ ਕਿਵੇਂ ਦੇ ਲੱਗੇ ਨੇ। ਬਹੁਤ ਹੀ ਵਧੀਆ ਟੇਸਟੀ ਬਣੇ ਨੇ। ਤੇ ਸਾਰੀ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਇੱਕ ਨਵੀਂ ਰੈਸਿਪੀ ਦੇ ਨਾਲ। ਟਿਲ then bye, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ।
ਤੇ ਲਓ ਜੀ, ਇਹ ਥਾਲੀ ਤੁਹਾਡੇ ਲਈ ਤਿਆਰ ਆ, ਤੁਸੀਂ ਵੀ ਛਕ ਲਓ ਜੀ। ਕਿਹਦੇ ਕਿਹਦੇ ਮੂੰਹ 'ਚ ਪਾਣੀ ਆ ਗਿਆ ਖੀਰ ਪੂੜਿਆਂ ਨੂੰ ਦੇਖ ਕੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਤੇ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ ਇਹ ਰੈਸਪੀ ਵੀ ਜ਼ਰੂਰ ਦੱਸਿਓ। ਤੇ ਲਓ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। Till then bye, thank you ਜੀ। ਰੈਸਪੀ ਤੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੇਂ ਵਲੌਗ 'ਚ। Till then bye, thank you.